ਗੁਰਦੁਆਰਿਆਂ ਦੀ ਸੇਵਾ ਲਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਸਾਂ ਸਵਾਸਾਂ ਸੰਗ ਨਿਭਾਈ ਦਵਾਈ ਦਾ ਧਿਆਨ ਕਰਕੇ
ਆਪਣੇ ਬਾਬੂ ਜੀ, ਜਿਹੜੇ ਕਿਸਾਨ ਹੜ੍ਹਾਂ ਤੋਂ ਪ੍ਰਭਾਵਿਤ ਨੇ, ਉਹਨਾਂ ਨੂੰ ਅਸੀਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਸਾਡੇ ਪਰਿਵਾਰ ਨੇ ਤੇ ਕਿਸਾਨਾਂ ਨੇ ਰਲ ਕੇ।
ਗੁਰਦੁਆਰਿਆਂ ਦਾ ਧਿਆਨ
ਇਹਦੇ ਵਿੱਚ ਅਸੀਂ ਸੌ ਬੈਗ ਬੀਜ ਤੇ ਸੌ ਬੈਗ ਖਾਦ ਦਾ ਡਾਇਆ ਦਾ ਦੇ ਰਹੇ ਹਾਂ। ਤੇ ਛੋਟੇ ਛੋਟੇ ਕਿਸਾਨ ਨੇ ਸਾਰੇ ਸਾਡੇ ਕੋਲ ਆਏ ਤੇ ਅਸੀਂ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਜੋ ਜਿਵੇਂ ਪਹਿਲਾਂ ਵੀ ਅਸੀਂ ਜਾਂਦੇ ਰਹੇ ਹੜ੍ਹਾਂ ਵਿੱਚ, ਸਾਡੇ ਬੰਦੇ ਲੈ ਕੇ ਰਸਤਾਂ ਬਸਤਾਂ, ਫਿਰ ਬਾਅਦ ਚ ਸਾਰੇ ਪਰਿਵਾਰ ਨੇ ਫੈਸਲਾ ਕੀਤਾ ਵੀ ਆਪਾਂ ਛੋਟੇ ਕਿਸਾਨਾਂ ਨੂੰ ਆਪਣੇ ਖਾਦ ਤੇ ਬੀਜ ਦਈਏ। ਬਾਕੀ ਕਿਸਾਨ ਵੀ ਚੜ੍ਹਦੀ ਕਲਾ 'ਚ ਨੇ। ਇਹ ਜਿਹੜਾ ਹੜ੍ਹ ਆ ਭੁਬਲੀ ਸਾਹਿਬ, ਇਹ ਸਾਡੇ ਘਰ ਤੇ ਢਾਹ ਸਕਦਾ ਪਰ ਸਾਡੇ ਹੌਸਲੇ ਨਹੀਂ ਪਸਤ ਕਰ ਸਕਦਾ। ਇਸ ਕਰਕੇ ਸਾਰੇ ਕਿਸਾਨ ਜਿਹੜੇ ਆ, ਭਾਵੇਂ ਹੜ੍ਹਾਂ ਤੋਂ ਪ੍ਰਭਾਵਿਤ ਨੇ, ਪਰ ਫਿਰ ਵੀ ਚੜ੍ਹਦੀ ਕਲਾ ਵਿੱਚ ਆ। ਤੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਆ ਕਿ ਅਸੀਂ ਵੀ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਮਦਦ ਕਰੀਏ। ਇਸ ਕਰਕੇ ਅਸੀਂ ਸੌ ਬੋਰੀ ਬੀਜ ਤੇ ਸੌ ਬੋਰੀ ਖਾਦ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਇਹ ਆਪਣੇ ਕਿਸਾਨ ਮੈਂ ਤੁਹਾਨੂੰ ਪੜ੍ਹ ਕੇ ਸੁਣਾਈ ਦਿੰਦਾ। ਤੇ ਬਲਵਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਬਲੋਲਪੁਰ, ਗੁਰਮੁਖ ਸਿੰਘ, ਪਰਮਜੀਤ ਸਿੰਘ, ਅਮਰੀਕ ਸਿੰਘ ਵਾਸੀ ਸ਼ਾਹਪੁਰ ਗੁਰਾਇਆ, ਨਿਰਮਲ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਚਿਕੜੀ, ਲਖਵਿੰਦਰ ਸਿੰਘ ਤਰਲੋਕ ਸਿੰਘ ਚਿਕੜੀ, ਸਤਨਾਮ ਸਿੰਘ ਚੰਨਣ ਸਿੰਘ ਚਿਕੜੀ, ਬਲਵਿੰਦਰ ਸਿੰਘ ਸ਼ਾਹਪੁਰ ਗੁਰਾਇਆ, ਸਤਨਾਮ ਸਿੰਘ ਚੰਨਣ ਸਿੰਘ ਭਟਖਾਣਾ, ਕੁਲਵੰਤ ਸਿੰਘ ਰਾਮਦੁਆਲੀ, ਭੁਪਿੰਦਰ ਸਿੰਘ ਜੋਗਾ ਰਹੀਮਾਬਾਦ, ਦਿਲਬਾਗ ਸਿੰਘ ਕਰਤਾਰ ਸਿੰਘ ਕਮਾਲਪੁਰ ਤੇ ਡਾਕਟਰ ਸੁਖਵੰਤ ਸਿੰਘ ਅਜਨਾਲਾ, ਭੁੰਦਰ ਸਿੰਘ ਜਾਗਰ ਸਿੰਘ ਧਰਮਕੋਟ, ਗੁਰਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਦੋਸਤਪੁਰ ਤੇ ਸੁਰਿੰਦਰ ਸਿੰਘ ਧਰਮਕੋਟ। ਇਹ ਕਿਸਾਨ ਸਾਡੇ ਕੋਲ ਅੱਜ ਪਹੁੰਚੇ ਨੇ ਤੇ ਅਸੀਂ ਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ, ਗੁਰੂ ਸੱਚੇ ਪਾਤਸ਼ਾਹ ਇਹ ਜਿਹੜਾ ਬੀਜ ਹੈ ਜਿੱਥੇ ਵੀ ਜਾਵੇ ਉੱਥੇ ਸੋਹਣੀ ਉਪਜ ਹੋਵੇ ਤੇ ਇਹ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਹੁਣ ਅਸੀਂ ਅਰਦਾਸ ਕਰਾਉਣੀ ਆ ਤੇ ਅਰਦਾਸ ਕਰਵਾ ਕੇ ਫਿਰ ਇਹ ਬੀਜ ਵੰਡਣਾ ਆਰੰਭ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਹੜ੍ਹ ਪੀੜਤਾਂ ਦੇ ਵਾਸਤੇ ਕਾਹਲੋਂ ਸਾਹਿਬ, ਢਿੱਲੋਂ ਸਾਹਿਬ ਹੁਣਾਂ ਨੇ ਜੋ ਬੀਜ ਖਾਦ ਦਾ ਉਪਰਾਲਾ ਕੀਤਾ, ਬਹੁਤ ਹੀ ਵਧੀਆ ਵਾ। ਇਹਨਾਂ ਨੂੰ ਵੇ- ਇਹਨਾਂ ਤੋਂ ਸਿੱਖਿਆ ਲੈ ਕੇ ਤੇ ਹੋਰ ਸੰਸਥਾਵਾਂ ਨੂੰ ਵੀ ਹੜ੍ਹ ਦੇ ਹੜ੍ਹ ਪੀੜਤਾਂ ਦੇ ਕਿਸਾਨਾਂ ਵਾਸਤੇ ਜੋ ਮਦਦ ਕੀਤੀ ਜਾਏ ਤੇ ਬਹੁਤ ਵਧੀਆ ਗੱਲ ਆ, ਤਾਂ ਕਿ ਲੋਕਾਂ ਵਿੱਚ ਕਾਫੀ ਸੇਧ ਮਿਲੇ ਤੇ ਲੋਕਾਂ ਦਾ ਨੁਕਸਾਨ ਬਹੁਤ ਹੋ ਗਿਆ। ਇਸ ਇਸ ਕਰਕੇ ਪਰਮਾਤਮਾ ਚੜ੍ਹਦੀ ਕਲਾ ਰੱਖੇ, ਜਿੱਥੇ ਬੀਜ ਆਵੇ ਵਧੀਆ ਫਸਲ ਪੈਦਾਵਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਜਿਹੜਾ ਉਪਰਾਲਾ ਢਿੱਲੋਂ ਸਾਹਿਬ ਨੇ ਕੀਤਾ, ਬਹੁਤ ਵਧੀਆ ਉਪਰਾਲਾ ਵਾ। ਜੋ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਉਹਨਾਂ ਨੂੰ ਕਣਕ ਤੇ ਬੀਜ ਵੰਡਿਆ। ਇਹ ਬਹੁਤ ਵਧੀਆ ਉਪਰਾਲਾ ਵਾ। ਇਹ ਹੋਰ ਵੀ ਸੱਜਣਾ ਮਿੱਤਰਾਂ ਨੂੰ ਚਾਹੀਦਾ ਵਾ, ਜਿਨ੍ਹਾਂ ਦਾ ਹੱਥ ਪੈਂਦਾ, ਉਹ ਲੋਕਾਂ ਦੀ ਸਹਾਇਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ
ਇਹ ਤੁਹਾਡਾ ਪਿੰਡ ਕਿਹੜਾ ਜੀ ਬਾਪੂ?
ਅਹ, ਕਮਾਲਪੁਰ ਜੱਟਾਂ ਪਿੰਡ ਆ ਬਾਰਡਰ ਦੇ ਉੱਤੇ।
ਅੱਛਾ ਜੀ।
ਤੇ ਹੜ੍ਹ ਹੜ੍ਹ ਮਾਰਿਆ, ਆਪਣੇ ਬਹੁਤ ਪਾਣੀ ਆਇਆ ਤੇ ਚਲੋ ਸਾਨੂੰ ਇੱਥੋਂ ਵੀ
ਇਹ ਤੁਹਾਡੀ ਕਿ- ਕਿੰਨੀ ਕੁ ਫਸਲ ਜਿਹੜੀ ਹੈ ਤਬਾਹ ਹੋਈ ਹੜ੍ਹ ਦੇ ਨਾਲ?
ਬਿ- ਬਿਲਕੁਲ ਹੀ ਖਤਮ, ਸਗੋਂ ਰੇਤ ਵੀ ਪੈ ਗਈ ਹੈ।
ਅੱਛਾ ਜੀ।
ਬਿਲਕੁਲ ਇੱਕ ਦਾਣਾ ਵੀ ਗਿਆ।
ਤਰ੍ਹਾਂ ਗੁਰਦੁਆਰਿਆਂ ਦੀ ਸੇਵਾ ਵੀ ਕੁਰਬਾਨੀਆਂ ਕੀਤੀਆਂ ਗਈਆਂ ਹਨ।
ਤੇ ਇਹ ਇਹਦੇ ਨਾਲ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਕਿ ਕਿੰਨੀ ਕੁ ਰਾਹਤ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ
ਕੀ ਕੇਸਾਂ ਸਵਾਸਾਂ ਸੰਗ
ਨੇ ਬੜੀ
ਕਰ ਰਹੇ ਹੋ? ਇੱਕ ਇਹ ਉਪਰਾਲਾ ਜਿਹੜਾ ਕਿੰਨਾ ਕੁ ਵਧੀਆ ਹੈ ਕਿਸਾਨਾਂ
ਗੁਰੂ ਦੀ ਕਮਾਈ ਦਾ ਧਿਆਨ
ਇਹ ਬਹੁਤ ਵਧੀਆ ਲੱਗਾ,
ਵਾਸਤੇ?
ਜੀ।
ਜਿਹੜੀ ਇਹ ਸੰਗਤ ਰਹੀ ਹੈ ਕਰਨ, ਬਹੁਤ ਸੋਹਣਾ ਲੱਗਾ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਜੀ।
ਠੀਕ ਠੀਕ।
ਜਿਸਮੇਂ।